ਜਿਵੇਂ ਕਿ ਤਿਹਾਰਾਂ ਦਾ ਸੀਜ਼ਨ ਆ ਜਾਂਦਾ ਹੈ ਦੁਕਾਨਦਾਰਾਂ ਦੇ ਵੱਲੋਂ ਜਿਹੜੀਆਂ ਮਠਿਆਈਆਂ ਜਿਹੜੀਆਂ ਮਲਾਵੜਪੋਰੀ ਜਿਹੜੀ ਬੜੀ ਤੇਜ਼ੀ ਨਾਲ ਕਰ ਦਿੱਤੀ ਜਾਂਦੀ ਆ ਸੋ ਇਸੇ ਸਬੰਧ ਦੇ ਵਿੱਚ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜਿਹੜਾ ਗੁਰਦਾਸਪੁਰ ਦੇ ਕਸਬਾ ਬਡਾਲਾ ਬਾਂਗਰ ਦੇ ਵਿੱਚ ਅਵਤਾਰ ਸਿੰਘ ਨੇ ਜੋ ਤੀਜੀ ਪੀੜੀ ਤੋਂ ਇਹਨਾਂ ਦਾ ਜਿਹੜਾ ਕੰਮ ਜਰਾ ਚੱਲ ਰਿਹਾ ਸੋ ਗੱਲਬਾਤ ਜ਼ਰੂਰ ਕਰ ਲੈਨੇ ਆ ਅਸਿਕਾ ਭਾਈ ਸਾਸੀ ਗਾਲਵੀ ਜੀ 사ਸੀ ਗਾਲ ਜੀ ਆ ਭਾਈ ਜੋ ਸੀਜ਼ਨ ਆ ਜਾਂਦਾ ਤਿਹਾਰਾਂ ਦਾ ਕੁਝ ਦੇਰ ਦੁਕਾਨਾਂ ਦੇ ਵਿੱਚ ਮਠਿਆਈ ਦੀ ਜਿਹੜੀ ਮਲਾਵੜਪੋਰੀ ਬੜੀ ਤੇਜ਼ੀ ਨਾਲ ਕਰ ਦਿੱਤੀ ਹਾਂਜੀ ਹਾਂਜੀ ਬਿਲਕੁਲ ਜੀ ਜਦੋਂ ਵੀ ਕੋਈ ਦਿਨ ਮਤਲਬ ਤਿਹਾੜ ਆਉਂਦਾ ਆ ਸੀਜ਼ਨ ਕੋਈ ਵੀ ਦੀਵਾਲੀ ਲਾ ਲੋ ਰਖੜੀ ਲਾ ਲੋ ਤੇ ਉਦੋਂ ਅਕਸਰ ਮਤਲਬ ਮਠਿਆਈਆਂ ਦੀ ਜਿਹੜੀ ਉਹ ਲਾਗਤ ਵਧ ਜਾਂਦੀ ਆ ਤੇ ਹਰ ਵਾਰੀ ਇਦਾਂ ਹੀ ਹੁੰਦਾ ਆ ਜੀ ਉਹ ਲਾਗਤ ਵਧਨ ਕਰਕੇ ਇਹਨਾਂ ਕੋ ਜਿਹੜੀਆਂ ਪੂਰੀ ਨਹੀਂ ਹੁੰਦੀਆਂ ਇਸ ਕਰਕੇ ਜਿਹੜੀ ਮਲ ਆਉਂਦੀ ਹੈ ਜੋ ਦੀ ਜ ਆ ਇਨਕਮ ਦਿੱਤਾ ਜਾ ਸਕਦਾ ਨਹੀਂ ਵੇਖੋ ਜੀ ਜਿਹੜਾ ਤੇ ਕੋਈ ਦੁਕਾਨਦਾਰ ਆ ਨਾ ਜਿਹੜਾ ਜਿੱਦੀ ਤੇ ਖੁਦ ਹੀ ਮੈਨੂਫੈਕਚਰਿੰਗ ਹੈਗੀ ਜਿਹੜਾ ਖੁਦ ਮਠਿਆਈ ਬਣਾਉਂਦਾ ਆ ਉਹ ਤੇ ਜਿੰਨੀ ਬਣਾਉਂਦਾ ਆ ਉੰਨੀ ਉਹਦੀ ਸੇਲ ਹੋ ਜਾਂਦੀ ਆ ਜਿਹੜੀ ਆਪਾਂ ਗੱਲ ਕਰਦੇ ਆ ਉਹ ਜਿੱਦਾਂ ਵੱਡੀਆਂ-ਵੱਡੀਆਂ ਫੈਕਟਰੀਆਂ ਨੇ ਜਿਨ੍ਹਾਂ ਦੇ ਮਤਲਬ ਹੋਲਸੇਲ ਦੇ ਕੰਮ ਨੇ ਉਹ ਜ਼ਿਆਦਾ ਮਾਤਰਾ ਦੇ ਵਿੱਚ ਉਹਨਾਂ ਨੇ ਸਟੋਰ ਕੀਤਾ ਹੁੰਦਾ ਹੈ ਮਾਲ ਉਹਨਾਂ ਨੂੰ ਸਟੋਰ ਕਰਨਾ ਪੈਂਦਾ ਕਿਉਂਕਿ ਉਹਨਾਂ ਦੇ ਫਿਰ ਆਰਡਰ ਜ਼ਿਆਦਾ ਹੁੰਦੇ ਨੇ ਹੁਣ ਵੇਖੋ ਕਿੰਨੀਆਂ ਦੁਕਾਨਾਂ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਤੇ ਉਹਨਾਂ ਨੇ ਜਿੰਨੀਆਂ ਦੁਕਾਨਾਂ ਨੂੰ ਸਪਲਾਈ ਕਰਨਾ ਹੁੰਦਾ ਇਸ ਕਰਕੇ ਉਹ ਫਿਰ ਮਾਲ ਸਟੋਰ ਕਰਕੇ ਪਹਿਲਾਂ ਤੋਂ ਹੀ ਸਟੋਰ ਕਰਨਾ ਸ਼ੁਰੂ ਕਰ ਦਿੰਦੇ ਨੇ ਕਿਹੜੀਆਂ ਮਠਿਆਈਆਂ ਜਿਹੜੀਆਂ ਬਾਹਰੋਂ ਆਉਂਦੀਆਂ ਤੇ ਕਿਹੜੀਆਂ ਮਠਿਆਈਆਂ ਜਿਹੜੀ ਜ਼ਿਆਦਾ ਜਿਹੜੀਆਂ ਮਲਾਬੜ ਕੋਈ ਦਾ ਸੱਸਾ ਬਾਰੋਂ ਕਾਫੀ ਜਿੱਦਾਂ ਮਤਲਬ ਪੇਠਾ ਵੀ ਲਾ ਲੋ ਬਾਹਰੋਂ ਹੀ ਹੁੰਦਾ ਆ ਇੱਥੇ ਤਿਆਰ ਨਹੀਂ ਹੁੰਦਾ ਪੇਠਾ ਵੀ ਜਾਂ ਇੱਕ ਹੁਣ ਪਿੱਛੇ ਜੀ ਮੈਂ ਦੇਖਿਆ ਸੀਗਾ ਕਿ ਕੋਈ ਖੋਇਆ ਬਾਹਰੋਂ ਮਤਲਬ ਖੋਇ ਦਾ ਆ ਰਿਹਾ ਆ ਬਾਹਰੋਂ ਲੁਧਿਆਣੇ ਕੁਝ ਉਹ ਸੈਂਪਲ ਵਾਲਿਆਂ ਨੇ ਮਤਲਬ ਟੀਮ ਨੇ ਦੇਖਿਆ ਸੀ ਉਹ ਕਾਫੀ ਜ਼ਿਆਦਾ ਬਾਲਟੀਆਂ ਦੇ ਵਿੱਚ ਆਇਆ ਸੀਗਾ ਪਤਾ ਨਹੀਂ ਕਿਹੜੀ ਸਟੇਟ ਤੋਂ ਸੀਗਾ ਇਦਾਂ ਦਾ ਮਤਲਬ ਕੋਈ ਕੁਝ ਜਿਹੜੀਆਂ ਆਟਮ ਹੈਗੀਆਂ ਨੇ ਜਿਹੜੀਆਂ ਬਾਹਰੋਂ ਹੁੰਦੀਆਂ ਨੇ ਖੋਆ ਤੇ ਜਿਹੜਾ ਬੰਦਾ ਸਾਰਾ ਦੁੱਧ ਤੋਂ ਬੰਦਾ ਪਰ ਇਹ ਕੇਕ ਜਿਆਦਾ ਮਾੜੇ ਜਿਹੇ ਕੈਮੀਕਲਾਂ ਦਾ ਯੂਜ਼ ਹੋ ਗੇ ਨੇ ਉਹ ਵੀ ਦੁੱਧ ਤੋਂ ਹੀ ਬਣਾਉਂਦੇ ਹੋਣਗੇ ਮਤਲਬ ਇਹ ਨਹੀਂ ਕਿ ਉਹ ਮਾੜਾ ਹੋਊਗਾ ਕਿਉਂਕਿ ਆਪਾਂ ਤੇ ਕਦੀ ਯੂਜ਼ ਕੀਤਾ ਨਹੀਂ ਨਾ ਹੀ ਆਪਾਂ ਕਦੀ ਕਰਦੇ ਆ ਜਿਹੜੇ ਵਰਤਦੇ ਹੋਣਗੇ ਉਹਨਾਂ ਨੂੰ ਪਤਾ ਹੋਏਗਾ ਕਿ ਉਹਦੀ ਕੁਆਲਿਟੀ ਕਿੱਦਾਂ ਦੀ ਆ ਤੇ ਕੀ ਹਿਸਾਬਤਾ ਪਿਆ ਪਰ ਸੁਣਨ ਚ ਆਇਆ ਸੀਗਾ ਕਿ ਮਤਲਬ ਉਹ ਜਿਹੜਾ ਬਾਹਰੋਂ ਆ ਰਿਹਾ ਪਤਾ ਨਹੀਂ ਸਹੀ ਆ ਕਿ ਨਹੀਂ ਸਹੀ ਉਹ ਉਹ ਤਾਂ ਉਹ ਹੀ ਦੱਸ ਸਕਦੇ ਆ ਜਿਹੜੇ ਯੂਜ਼ ਕਰਦੇ ਆ ਇਸ ਵਾਰ ਜਿਹੜੀ ਦੀਵਾਲੀ ਲਾ ਕੇ ਤੁਹਾਡੇ ਕੋਲ ਕਿਹੜੀ ਇੰਜੀਨੀਅਰ ਸਪਾਸ ਦੇ ਮਠਾਈਆਂ ਜਿਹੜੀ ਤਿਆਰ ਕੀਤੀਆਂ ਹਰ ਵਾਰੀ ਦੀਵਾਲੀ ਤੇ ਸਪੈਸ਼ਲ ਮਠਾਈਆਂ ਹੁੰਦੀਆਂ ਨੇ ਜੀ ਲਗ ਭਾਗ ਕੋਈ 50 ਤਰ੍ਹਾਂ ਦੀਆਂ ਮਠਾਈਆਂ ਜਿਹੜੀਆਂ ਉਹ ਬੰਦੀਆਂ ਉਹ ਫਿਰ ਦੀਵਾਲੀ ਵਾਲੇ ਦਿਨ ਹੀ ਡਿਸਪਲੇ ਹੁੰਦੀਆਂ ਨੇ ਤੇ ਉਦੋਂ ਹੀ ਸਾਰੀਆਂ ਵਿਕ ਜਾਂਦੀਆਂ ਨੇ ਮਤਲਬ ਕਾਫੀ ਲਾ ਲੋ ਜਿੱਦਾਂ ਚਾਕਲੇਟ ਬਰਫੀ ਹੋ ਗਈ ਹੈ ਫਰੂਟ ਰੋਲ ਹੋ ਗਏ ਨੇ ਐਪਲ ਹੋ ਗਏ ਨੇ ਖੋਏ ਦੇ ਪੇੜੇ ਹੋ ਗਏ ਨੇ ਜਲੇਬੀਆਂ ਹੋ ਗਈਆਂ ਮਤਲਬ ਕਾਫੀ ਮਠਿਆਈਆਂ ਜਿਹੜੀਆਂ ਦੀਵਾਲੀ ਤੇ ਸਪੈਸ਼ਲ ਬੰਦੀਆਂ ਨੇ ਮਤਲਬ ਕਿਵੇਂ ਹੁੰਦਾ ਤੇ ਇਥੋਂ ਲੋਕਲ ਜਿਹੜੇ ਲੋਕ ਨੇ ਜਾਂ ਉਹਨਾਂ ਖਰੀਦਦਾਰੀ ਕਰਨੀ ਹੈ ਕਿਵੇਂ ਜਿਹੜੇ ਦੂਰ ਦੇ ਲੋਕ ਨੇ ਜਿੱਦਾਂ ਪਰਚੇਸ ਕਰਕੇ ਚੰਗੀਆਂ ਲੱਗਦੀਆਂ ਲਿਆ ਜਾਂਦੇ ਨੇ ਕਿਵੇਂ ਫਿਰ ਉਹ ਮੈਨੂਫੈਕਚਰ ਖਰਾਬ ਤਾਂ ਨਹੀਂ ਹੋ ਗਈ ਨਹੀਂ ਨਹੀਂ ਜੀ ਹੁਣ ਸਿਆਲ ਦੇ ਦਿਨ ਜਿੱਦਾਂ ਸ਼ੁਰੂ ਹੋ ਜਾਂਦੇ ਨੇ ਮੌਸਮ ਦਾ ਫਰਕ ਪੈ ਜਾਂਦਾ ਆ ਇੱਕ ਹਫਤਾ ਮਠਿਆਈ ਨੂੰ ਕੁਝ ਨਹੀਂ ਹੁੰਦਾ ਲੋਕੀ ਖੜਦੇ ਨੇ ਹਫਤਾ ਹਫਤਾ ਮਤਲਬ ਆਪਾਂ ਬਾਹਰ ਵੀ ਮਠਿਆਈਆਂ ਜਾਂਦੀਆਂ ਨੇ ਵਿਦੇਸ਼ਾਂ ਵਿੱਚ ਇੱਕ ਇੱਕ ਹਫਤਾ 10-10 ਦਿਨ ਮਠਿਆਈ ਜਿਹੜੀ ਉਹ ਆਰਾਮ ਨਾਲ ਖੜ ਜਾਂਦੀ ਹੈ ਜਿਹੜੇ ਮਤਲਬ ਵਰਪੀ ਲਾ ਲਓ ਜਾਂ ਹੋਰ ਕਈ ਮਠਾਈਆਂ ਤੇ ਜਿਹੜਾ ਸਿਲਵਰ ਪੇਪਰ ਜਿਹੜਾ ਚੂੜਾ ਹੁੰਦਾ ਉਹ ਕਿਵੇਂ ਮਤਲਬ ਕਿੰਨੇ ਤਰ੍ਹਾਂ ਦੇ ਹੁੰਦੇ ਹਾਂ ਹਾਂਜੀ ਪਹਿਲੇ ਸਮੇਂ ਵਿੱਚ ਨਾ ਉਹ ਸਿਲਵਰ ਪੇਪਰ ਮਤਲਬ ਆਉਂਦਾ ਸੀਗਾ ਨਕਲੀ ਵੀ ਆਉਂਦਾ ਸੀਗਾ ਪਰ ਹੁਣ ਕਾਫੀ ਅੱਛੀਆਂ ਕੰਪਨੀਆਂ ਜਿੱਦਾਂ ਕੈਸ਼ ਆ ਗਈ ਹੈ ਸ਼ਿਵਾ ਆ ਗਿਆ ਆ ਤੇ ਹੋਰ ਵੀ ਦੋ ਤਿੰਨ ਕੰਪਨੀਆਂ ਵਧੀਆ ਜਿਹੜੀਆਂ ਉਹ ਸਿਲਵਰ ਪੇਪਰ ਨਹੀਂ ਉਹਨੂੰ ਚਾਂਦੀ ਦਾ ਵਰਗ ਕਿਹਾ ਜਾਂਦਾ ਵੈਸੇ ਚਾਂਦੀ ਦਾ ਹੁੰਦਾ ਤੇ ਵਧੀਆ ਹੁੰਦਾ ਖਾਣ ਦੇ ਵਿੱਚ ਉਹਦਾ ਕੋਈ ਮਤਲਬ ਹੈ ਨਹੀਂ ਆ ਠੀਕ ਹੈ ਖਾਣ ਦੇ ਵਿੱਚ ਵਧੀਆ ਗੂਰ ਮਲ ਉਹਨਾਂ ਜਿਹੜੇ ਜਿਹੜੀਆਂ ਚੀਜ਼ਾਂ ਨੇ ਮਤਲਬ ਕਵਰ ਕਰ ਲਈ ਜਾਂ ਹੋਰ ਕਿਹੜੀ ਕਿਹੜੀ ਮਠਿਆਈਆਂ ਜਿਹੜੀਆਂ ਦੂਜੀਆਂ ਵੇਖੋ ਜੀ ਜੈਦਾਤ ਇਹ সুইਟ ਦੇ ਵਿੱਚ ਜਿੱਦਾਂ ਜਿਹੜੇ ਡਾਕਟਰਸ ਨੇ ਉਹ ਕਲਰ ਨੂੰ ਜਿਆਦਾ ਕਰਦੇ ਨੇ ਕਿ ਪਿੰਕ ਕਲਰ ਨਾਲ ਵਰਤੋ ਜਾਂ ਹੋਰ ਦੋ ਚਾਰ ਚੀਜ਼ਾਂ ਕੈਮੀਕਲ ਨਾਲ ਵਰਤੋ ਕੋਈ ਮਤਲਬ ਜਿਹੜੇ সুইਟ ਨੂੰ ਟੇਸਟ ਦੇਣ ਵਾਸਤੇ ਫਲੇਵਰ ਦੇਣ ਵਾਸਤੇ ਉਹ ਚੀਜ਼ਾਂ ਤੋਂ ਥੋੜਾ ਪਰਹੇਜ਼ ਕਰਨਾ ਚਾਹੀਦਾ ਹੈ ਮਤਲਬ ਜੇ ਬਣਾ ਕਰਦੇ ਨੇ ਤਾਂ ਨਹੀਂ ਵਰਤਨੇ ਚਾਹੀਦੇ ਅਕਸਰ ਜਦਵਾਲੀ ਲਾੜੀ ਜਾਂ ਰਖਰੀ ਲਾੜੀ ਮਤਲਬ ਬੱਚੇ ਵੀ ਜਾਂ ਖਾ ਲੈਂਦੇ ਜਾਂ ਸਿਆਣੇ ਵੀ ਖਾ ਲੈਂਦੇ ਨੇ ਮਤਲਬ ਇਹ ਜਿਹੜੀ ਮਠਾਈ ਜਿਆਦਾ ਗਲੇ ਨੂੰ ਜਾਂ ਪੇਟੀ ਜਾਂ ਇਸ ਤੋਂ ਲਾਹ ਹੋਰ ਵੀ ਜਿਹੜੇ ਸਰਟੀਫਾਈਡ ਜਿਹੜੇ ਕਰਦੀਆਂ ਨੇ ਨਕਲੀ ਜਿਹੜੀ ਉਹ ਵੇਖੋ ਜੀ ਉਹਦੇ ਵਿੱਚ ਜਿੱਦਾਂ ਕੋਈ ਮਟੀਰੀਅਲ ਦਾ ਥੋੜਾ ਬੋਤਾ ਹੋ ਸਕਦਾ ਆ ਕਿ ਹੋਰ ਰਿਫਾਈਨਡ ਜਾਂ ਕੁਛ ਇਦਾਂ ਦਾ ਮਤਲਬ ਹੋ ਸਕਦਾ ਆ ਆਦਰਵਾਇਜ਼ ਜਿਹੜਾ ਤੇ ਖੁਦ ਹੀ ਮੈਨੂਫੈਕਚਰਿੰਗ ਕਰਦਾ ਆ ਜਿੱਦਾਂ ਅਸੀਂ ਕਰਦੇ ਆ ਅਸੀਂ ਤਾਂ ਨਾਲੋਂ ਨਾਲ ਜਿੱਦਾਂ ਬਣਾਉਂਦੇ ਵੀ ਆ ਤੇ ਅਸੀਂ ਖਾਂਦੇ ਵੀ ਆ ਸਾਡੀ ਫੈਮਿਲੀ ਵੀ ਖਾਂਦੀ ਆ ਕੋਈ ਵੀ ਆਣ ਕੇ ਸਾਡੇ ਸਾਹਮਣੇ ਸਾਡੀ ਚੀਜ਼ ਕੋਈ ਵੀ ਕਹੇ ਕਿ ਤੁਸੀਂ ਖਾਓ ਅਸੀਂ ਖਾਵਾਂਗੇ ਕੋਈ ਗੱਲ ਨਹੀਂ ਇਹਦੇ ਬਹੁਤ ਟੱਡਣ ਕਿਹੜੇ ਕਿਓ ਤੇ ਕਿਹੜੇ ਤੇਲ ਜਿਹੜੇ ਨੇ ਬੱਤੇ ਜਾਨਾ ਦੇਖੋ ਜੀ ਅਸੀਂ ਤੇ ਮਤਲਬ ਡਾਲਟਾ ਕਿਓ ਤੇ ਰਿਫਾਈਨਡ ਜਿਹੜਾ ਉਹ ਸੋਇਆ ਬੀਨ ਦਾ ਯੂਜ਼ ਕਰਦੇ ਆ ਚੰਗੀਆਂ ਕੰਪਨੀਆਂ ਜਿੱਦਾਂ ਸਿਧਾਂਤ ਐ ਵਿਬੋਰ ਆ ਜਾਂ ਹੋਰ ਦੋ ਚਾਰ ਕੰਪਨੀਆਂ ਹੈਗੀਆਂ ਨੇ ਵਧੀਆ ਮਤਲਬ ਕੰਪਨੀ ਦਾ ਵਰਤੀਦਾ ਖੁੱਲਾ ਨਹੀਂ ਵਰਤੀਦਾ ਟੀਨਾ ਵਾਲਾ ਬੰਦ ਜਿਹੜਾ ਆਉਂਦਾ ਪੈਕਿੰਗ ਉਹੀ ਵਰਤੀਦੀ ਹੁਣ ਕਿਵੇਂ ਦੇਖਿਆ ਮਤਲਬ ਬਹੁਤੇ ਜਿਹੜੇ ਲੋਕ ਨੇ ਉਹ ਵੇਸੋ ਨੂੰ ਜਿਹੜੀ ਪਹਿਲ ਦੇ ਜਿਹੜੇ ਕੀ ਮਤਲਬ ਐਸੇ ਕਾਰ বেশন দেখো জি এক ਘਰਾਂ ਦੇ ਵਿੱਚ ਵੀ ਬਣਨ ਵਾਲੀ ਮਠਿਆਈ ਹੈ ਆਮ ਜਿੱਦਾਂ ਹੁਣ ਠੰਡ ਦਾ ਸੀਜ਼ਨ ਆ ਜਾਣਾ ਹੈ ਤੇ ਆਮ ਲੋਕੀ ਘਰਾਂ ਦੇ ਵਿੱਚ ਵੀ ਵੇਸਣ ਉਹਦੇ ਵਿੱਚ ਖੋਆ ਮਿਕਸ ਕਰਕੇ ਜਾਂ ਉਹਦੇ ਵਿੱਚ ਲਾ ਲੋ ਤੁਸੀਂ ਇੱਕ ਗੁੰਦਾਂ ਕੋਈ ਪਾ ਕੇ ਕੁਛ ਦੇਸੀ ਘਿਓ ਦੇ ਵਿੱਚ ਏਦਾਂ ਬਣਾ ਕੇ ਘਰਾਂ ਦੇ ਵਿੱਚ ਵੀ ਰੱਖਦੇ ਨੇ ਬੱਚਿਆਂ ਨੂੰ ਖਵਾਉਂਦੇ ਨੇ ਆਪ ਵੀ ਖਾਂਦੇ ਨੇ ਮਤਲਬ ਲੋਕਾਂ ਦੇ ਦਿਲ ਦੇ ਵਿੱਚ ਇਹ ਹੈ ਕਿ ਵੇਸਣ ਇੱਕ ਵਧੀਆ ਤੇ ਪਿਓਰ ਤੇ ਤਾਕਤ ਵਾਲੀ ਮਤਲਬ ਚੀਜ਼ ਮੰਨੀ ਗਈ ਆ ਤੇ ਵਧੀਆ ਵੀ ਹੈ ਵੇਸਣ ਖਾਣਾ ਮਾੜਾ ਨਹੀਂ ਆ ਵੇਸਣ ਬਹੁਤ ਵਧੀਆ ਮਠਿਆਈ ਆ ਅਗਰ ਮਿੱਠਾ-ਖਟਾ ਹੋਏ ਤੇ ਵੇਸਾਂ ਨੂੰ ਬਹੁਤ ਵਧੀਆ ਖਾਣਾ ਕੀ ਲੱਗਦਾ ਵੀ ਇਸ ਵਾਰ ਜਿਹੜਾ ਤਿਹਾੜ ਤੇ ਕੁਦਰਤੀ ਆਫਤ ਦਾ ਕੋਈ ਅਸਰ ਪਏ ਹਾਂਜੀ ਉਹ ਤਾਂ ਵੇਖੋ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਪੰਜਾਬ ਦੇ ਵਿੱਚ ਜਿਹੜਾ ਕੁਦਰਤੀ ਕਹਿਰ ਹੋਇਆ ਆ ਉਹ ਤੇ ਉਹਦੇ ਨਾਲ ਤੇ ਕਾਫੀ ਫਰਕ ਪਿਆ ਵੀ ਆ ਮਤਲਬ ਬਹੁਤ ਨੁਕਸਾਨ ਹੋਇਆ ਲੋਕਾਂ ਦਾ ਇਹ ਗੱਲ ਦਾ ਹੈ ਵੀ ਕਿ ਕਾਫੀ ਨੁਕਸਾਨ ਹੋਇਆ ਹਰ ਦੇ ਕਾਰਨ ਪਰ ਚਲੋ ਮਤਲਬ ਪੰਜਾਬੀ ਜਿਹੜੇ ਵੈਸੇ ਦਲੇਰ ਨੇ ਦਿਲੋਂ ਵੀ ਦਲੇਰ ਨੇ ਉਦਾਂ ਵੀ ਦਲੇਰ ਨੇ ਬਹੁਤ ਮਤ ਲੋਕਾਂ ਨੇ ਕੀਤੀ ਆ ਲਾਗੇ ਲਾਗੇ ਇਲਾਕਿਆਂ ਤੋਂ ਆਣ ਕੇ ਕਿਸੇ ਨੇ ਕਿਸੇ ਗੱਲ ਦੀ ਕਮੀ ਨਹੀਂ ਆਉਂਦੀ ਤੀ ਬਹੁਤ ਸੇਵਾ ਲੋਕਾਂ ਨੇ ਕੀਤੀ ਆ ਲੋਕਾਂ ਦੀ ਜਿਨ੍ਹਾਂ ਨੂੰ ਲੋਡ ਸੀ ਜਿਹੜਿਆ ਸਮਾਨ ਦੀ ਉਹ ਸਮਾਨ ਪਹੁੰਚਾਇਆ ਆ ਦਿੱਤਾ ਆ ਸੇਵਾ ਕੀਤੀ ਕਾਫੀ ਲੋਕਾਂ ਨੇ ਮਤਲਬ ਠੀਕ ਆ ਹੁਣ ਲੋਕ ਆਪਣੇ ਪੈਰਾਂ ਤੇ ਸਟੈਂਡ ਨੇ ਮਤਲਬ ਇਦਾਂ ਦੀ ਗੱਲ ਨਹੀਂ ਤੁਹਾਡੇ ਵੱਲੋਂ ਜਿਹੜੀਆਂ ਫੀਲਡ ਦੇ ਜਿਆ ਅੱਡੇ ਦੇ ਵਿੱਚ ਕਿੰਨੀ ਪੀੜੀ ਤੋਂ ਜਿਹੜੀਆਂ ਸਵਾਵਾ ਜਿਹੜੀਆਂ ਨਭਾਈ ਜਾ ਰਹੀਆਂ ਵੇਖੋ ਜੀ ਸਾਡੀ ਦੂਸਰੀ ਪੀੜ੍ਹੀ ਆ ਪਹਿਲਾਂ ਸਾਡੇ ਫਾਦਰ ਸਾਹਿਬ ਨੇ ਇਹ ਕੰਮ ਕੀਤਾ ਸੀਗਾ ਸ਼ੁਰੂ ਤੇ ਉਹਨਾਂ ਤੋਂ ਬਾਅਦ ਹੁਣ ਅਸੀਂ ਕਰ ਰਹੇ ਆ ਮਤਲਬ 2022 ਦੇ ਵਿੱਚ ਉਹਨਾਂ ਦੀ ਜ਼ਾਤ ਹੋ ਗਈ ਸੀ ਵੈਸੇ ਵੀ 2008 ਤੋਂ ਲਗਭਗ ਮੈਂ ਹੀ ਆਪੀ ਦੁਕਾਨ ਦਾ ਜਿਹੜਾ ਉਹ ਸੰਭਾਲ ਰਿਆ ਤੇ ਦੂਸਰੀ ਪੀੜ੍ਹੀ ਸਾਡੀ ਇਹ ਕੰਮ ਕਰ ਰਹੀ ਹੈ ਜੀ ਮਤਲਬ ਖੋਦ ਹੀ ਜਿਹੜਾ ਤਿਹਾੜਾਂ ਤੇ ਵੀ ਤੁਹਾਡੇ ਲੰਗੋ ਹਲਵਾਈ ਲਗਾ ਕੇ ਜਿਹੜੀਆਂ ਮਠਿਆਈਆਂ ਜਿਹੜੀਆਂ ਮਤਲਬ ਕਸਟਮਰ ਦੀ ਤੇ ਜਿਆਦਾ ਡਿਮਾਂਡ ਆ ਰਹੀ ਕਿਸ ਕਿਹੜੀ ਜਿਆਦਾ ਮਠਿਆਈ ਦੀ ਜੀ ਡਿਮਾਂਡ ਆ ਰਹੀ ਜਿਆਦਾ ਵੇਖੋ ਜੀ ਦੀਵਾਲੀ ਤੇ ਮਿਕਸ ਮਠਿਆਈਆਂ ਚੱਲਦੀਆਂ ਨੇ ਜਿੱਦਾਂ ਉਹਦੇ ਵਿੱਚ ਸਾਰੀਆਂ ਹੀ ਦੋ-ਦੋ ਆਟਮਾ ਪਾ ਕੇ ਲੋਕੀ ਮਿਕਸ ਕਰਵਾ ਲੈਂਦੇ ਨੇ ਉਹਦੇ ਨਾਲ ਕੀ ਮਤਲਬ ਸਾਰੇ ਹੀ ਜਿਹੜੇ ਫੈਮਿਲੀ ਮੈਂਬਰ ਹੁੰਦੇ ਆ ਉਹ ਜਿਹੜੀ ਜਿਹੜੀ ਚੀਜ਼ ਜਿੰਨੂੰ ਜਿੰਨੂੰ ਪਸੰਦ ਆ ਉਹ ਮਤਲਬ ਉਹਦੇ ਚੋਂ ਲੈ ਲੈਂਦਾ ਜਦਾ ਮਿਕਸੀ ਚੱਲਦੀ ਆ ਜੀ ਬਰਫੀ ਵੀ ਹੋਏ ਦੇ ਪੇੜੇ ਵੀ ਚਮਚਮ ਵੀ ਪੇਠਾ ਵੀ ਸਭ ਕੁਝ ਚੱਲਦਾ ਹੈ ਕੀ ਮੈਸੇਜ ਦੇਣਾ ਚਾਹੁੰਦੇ ਦੋਰੀ ਦਾ ਮੇਰਾ ਹੀ ਮੈਸੇਜ ਆ ਕਿ ਲੋਕਾਂ ਨੂੰ ਕੀ ਆਪਣੀ ਫੈਮਿਲੀ ਦੇ ਨਾਲ ਆਪਣੇ ਪਰਿਵਾਰ ਦੇ ਨਾਲ ਜਿਹੜੇ ਦੇਸ਼ 'ਚ ਬੈਠੇ ਨੇ ਵਿਦੇਸ਼ 'ਚ ਬੈਠੇ ਨੇ ਆਪਣੀ ਫੈਮਿਲੀ ਦੇ ਨਾਲ ਦੀਵਾਲੀ ਦਾ ਜਿਹੜਾ ਤਿਹਾੜ ਆ ਉਹ ਨੂੰ ਮਨਾਓ ਤੇ ਚੰਗੇ ਤਰੀਕੇ ਨਾਲ ਸ਼ੁਕ ਸ਼ਾਂਤੀ ਨਾਲ ਮਤਲਬ ਮਨਾਓ ਜਿਆਦਾ ਜਿਹੜੇ ਉਹ ਟੜਾ ਲੇਦਾਰ ਪਟਾਕੇ ਜਿਹੜੇ ਜਿਹੜੇ ਨਾਲ ਕੋਈ ਨੁਕਸਾਨ ਹੁੰਦਾ ਉਹ ਨਾ ਯੂਜ਼ ਕਰੋ ਵਧੀਆ ਆਪਣੀ ਘਰ ਘਰੇ ਰਹਿ ਕੇ ਆਪਣਾ ਜਿਹੜਾ ਇਤਿਆਰ ਬਣਾਇਆ ਜਾਏ ਹੁਣ ਕਿੰਨਾ ਜਿਹੜੀ ਸ਼ਾਪਾਂ ਦੇ ਉੱਤੋਂ ਜਿਹੜੀ ਮਠਿਆਈ ਜਿਹੜੀ ਪਰਚੇਸ ਕਰਨੀ ਚਾਹੀਦੀ ਕਿਵੇਂ ਦੇ ਦੇ ਸਰ ਮਾਪੀ ਹਾਂ ਸ਼ਾਪ ਦਾ ਇਦਾਂ ਹੈ ਜੀ ਤੁਸੀਂ ਕੋਈ ਵੀ ਮਠਿਆਈ ਲੈਂਦੇ ਹੋ ਮੈਂ ਤੇ ਤੁਹਾਨੂੰ ਇਹੀ ਸੁਝਾਸ਼ ਕਰਾਂਗਾ ਪਹਿਲਾਂ ਉਹਨੂੰ ਚੈੱਕ ਕਰੋ ਖਾ ਕੇ ਅਗਰ ਤੁਹਾਨੂੰ ਸੈਟੀਸਫੈਕਸ਼ਨ ਹੈ ਗਈ ਆ ਤੁਹਾਡੀ ਤਸੱਲੀ ਹੈ ਗਈ ਆ ਤਾਂ ਤੁਸੀਂ ਉਹਨੂੰ ਲਓ ਆਰਾਮ ਨਾਲ ਕੋਈ ਗੱਲ ਨਹੀਂ ਜਿਹੜਾ ਪੈਕਿੰਗ ਦੇ ਵਿੱਚ ਆਉਂਦਾ ਆ ਥੋੜਾ ਉਹਦੇ ਵਿੱਚ ਹੋ ਸਕਦਾ ਕਿਸੇ ਵੇਲੇ ਕੋਈ ਖਰਾਬ ਹੋਏ ਜਾਂ ਕੋਈ ਵਾਧਾ ਘਾਟਾ ਹੋ ਸਕਦਾ ਹੈ ਬਾਕੀ ਮੈਂ ਤਾਂ ਇਹੀ ਕਹੂੰਗਾ ਕਿ ਤੁਸੀਂ ਚੈੱਕ ਕਰਕੇ ਲਓ ਜਿਹੜੀ ਵੀ ਚੀਜ਼ ਲੈਣੀ ਹੈ ਚੈੱਕ ਕਰਕੇ ਖਾ ਕੇ ਚੈੱਕ ਕਰਕੇ ਲਓ ਜੀ ਇਹ ਸਾਨੂੰ ਅਕਤੌਰ ਸਿੰਘ ਜੀ ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਮਠਿਆਈਆਂ ਲੈ ਕੇ ਕਿ ਜਦੋਂ ਵੀ ਤੁਸੀਂ ਕੋਈ ਵੀ ਮਠਿਆਈ ਜਿਹੜੀ ਕਿਸੇ ਤੋਂ ਆਂਡੇ ਨੂੰ ਪਹਿਲਾਂ ਚੈੱਕ ਕਰੋ ਤਾਂ ਫਿਰ ਹੀ ਜਿਹੜੀ ਉਥੋਂ ਜਿਹੜਾ ਚੀਜ਼ ਦੋ ਮੈਂ ਤੁਹਾਡਾ ਆਪਣਾ ਸਤਿਕਾਰ ਲਾਫਿਸ਼ ਨੂੰ